ਇਹ ਜੀ ਉਹ ਪਹਿਲਾਂ ਪ੍ਰੈਸ਼ਰ ਕਰਾ ਕੇ ਤੋਂ ਗਿਆ ਸੀ 2 ਮਹੀਨੇ ਪਹਿਲਾਂ ਪ੍ਰੈਸ਼ਰ ਕਰਾਇਆ ਗਿਆ ਉਹਦੇ ਕੰਨ ਦੇ ਵਿੱਚ ਦੁਬਾਰਾ ਸਟਾਰਟ ਹੋਈ ਅਸੀਂ ਦੇ ਹੀ ਕਾਫੀ ਦੁਬਾਰਾ ਮੁਰਿਆ ਤੂੰ ਆ ਜਾ ਕੋਈ ਗੱਲ ਨਹੀਂ ਰੋਗ ਟੈਸਟ ਕਰਾਉਂਦਾ ਕਦੀ 18 ਦੀ ਕਰਾਇਆ ਕਦੀ 20 ਦੀ ਕਰਾਇਆ ਉਸ ਤੋਂ ਬਾਅਦ ਉਹਨੇ 26 ਦੀ ਕਰਾਈ 26 ਤੋਂ ਬਾਅਦ ਉਹਦੀ ਜਿਹੜੀ ਟੈਸਟੂ ਜੀ ਸਾਰੇ ਪੈਕ ਕਰ ਲਏ ਨੇ ਤੇ ਆਉਂ ਲੱਗਾ ਉਹ ਆਦਾਂ ਹੀ ਮੈਨੂੰ ਉਲਟੀ ਜੀ ਆਈ ਹੈ ਤੁਲਟੀ ਜੀ ਕੀਤੀ ਉਸ ਤੋਂ ਬਾਅਦ ਉਹਨੂੰ ਟੈਕ ਆ ਗਿਆ ਤੇ ਉਸ ਤੋਂ ਬਾਅਦ ਉਹ ਐਂਬੂਲੈਂਸ ਆਈ ਹੈ 2-4 ਮਿੰਟ ਦੇ ਵਿੱਚ ਉਹਨੂੰ ਲੈ ਗਈ ਹੈ ਉਸ ਤੋਂ ਬਾਅਦ ਜੋ ਟ੍ਰੀਟਮੈਂਟ ਦਿੱਤੇ ਹੋਇਆ ਹਸਪਤਾਲ ਦੇ ਵਿੱਚ ਉਹ ਡਾਕਟਰਾਂ ਨੇ ਕੀਤਾ ਉਸ ਤੋਂ ਬਾਅਦ ਉਸਕੇ ਦੱਥ ਵੀ ਕਿਹੜੀ ਸਨ ਚ ਕਿਹਾ ਸੀ ਸਾਨੂੰ 2019 ਦੇ ਵਿੱਚ ਗਿਆ ਹੈ ਕਿਹੜੀ ਸਿਟੀ ਜੀ ਨਾਲ ਬ੍ਰਾਮਟਨ ਗਿਆ ਟਮਟਨ ਗਿਆ ਹੈ ਕਿੰਨੀ ਉਮਰ ਕਿੰਨੀ 24 ਸਾਲ ਦੀ ਹੈ ਜੀ ਬਾਤ ਤਾਂ ਹੋਂ ਤਾਂ ਪਹਿਲਾਂ ਇੱਕ ਦਿਨ ਪਹਿਲਾਂ ਉਹਨੇ ਗੱਲਬਾਤ ਕੀਤੀ ਆ ਉਸ ਤੋਂ ਬਾਅਦ ਉਹ ਕੋਈ ਗੱਲ ਮੈਸੇਜ ਆਉਂਦੇ ਹੀ ਉਹਦੇ ਉਸ ਤੋਂ ਬਾਅਦ ਮੈਸੇਜ ਆਉਣੇ ਵੀ ਬੰਦ ਹੋ ਗਏ ਮੈਰਿਡ ਕੈਨ ਮੈਰਿਡ ਅਨ ਮੈਰਿਡ ਕੀ ਅਪੀਲ ਕਰਦੇ ਆਪਾਂ ਸਰਕਾਰਾਂ ਨੂੰ ਪਾਤ ਸਰਕਾਰ ਨੂੰ ਜਾਂ ਆਪਣੀ ਸੰਜਾਇਸ ਨੂੰ ਬਾਹਰ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਆ ਵੀ ਇੱਥੇ ਕੰਮ ਬਾਰ ਵਧੀਆ ਹੋਏ ਤੇ ਲੋਕ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਜੇ ਇੱਥੇ ਕੰਮ ਹੋਏ ਤੇ ਬੱਚੇ ਤੱਕੇ ਖਾਦੇ ਵਾਤੁਰੇ ਫਿਰਦੇ ਮਜਬੂਰੀਆਂ ਕਰਕੇ ਜਾਣਾ ਪੈਂਦਾ ਉਹਦਾ ਕੋਈ ਲੋੜ ਨਹੀਂ ਇਹ ਹੀ ਬੀਲ ਕਰਦੇ ਵੇ ਇੱਥੇ ਕੋਈ ਕਾਰੋਬਾਰ ਦੇ ਸਾਧਨ ਵਧੀਆ ਉਹਤੇ ਬੱਚਿਆਂ ਨੂੰ ਮਾਂ ਪਿਓ ਨੂੰ ਟੰਗੀਆਂ ਨਾ ਆਉਣ ਬਾਅਦ ਦੇ ਵਿੱਚ ਇਹ ਹੀ ਬੀਲ ਕਰਦੇ ਕੀ ਕਰਨਗੇ ਅਜੇ ਦਿਨ ਸਾਨੂੰ ਖਬਰਾਂ ਮਿਲਦੀਆਂ ਆਪਣੇ ਕੰਡਾ ਜਾਂ ਫੌਨ ਕੰਟਰੀ ਦਾ ਐਸਾ ਹੀ ਮੰਦ ਭੰਗੇ ਘਟਨਾਵਾਂ ਹੋ ਰਹੀਆਂ ਕੀ ਕਰ ਲੱਗਦਾ ਤੁਹਾਨੂੰ ਇਹ ਹੀ ਕਾਰਨ ਹੈ ਜੀ ਕੀ ਕਰਨਾ ਵੀ ਕੰਮ ਇੱਥੇ ਹੈ ਨਹੀਂ ਉੱਥੇ ਵਿਚਾਰੇ ਬੱਚੇ ਠੱਕੇ ਖਾਂਦੇ ਫਿਰਦੇ ਤੁਸੀਂ ਦੇਖ ਰਹਿੰਦੇ ਬਾਹਰ ਦੇ ਦੇਸ਼ਾਂ ਦੇ ਕਿਹੜਾ ਕੰਮ ਕੋ ਹੈਗਾ ਹੈਗਾ ਕੋਈ ਕੰਮ ਤਾਂ ਹੈ ਨਹੀਂ ਜੀ ਕਿਸੇ ਤੋਂ ਪੁੱਛ ਲੋ ਕੋਈ ਕਹਿੰਦਾ ਮੇਰੇ ਬੱਚੇ ਨੂੰ ਕੰਮ ਨਹੀਂ ਮਿਲਿਆ ਕੋਈ ਮੇਰੇ ਬੱਚਾ ਵੇਲਾ ਬੈਠਾ ਕੋਈ ਕੁਛ ਕਰਦੇ ਜੇ ਇੱਥੇ ਕੰਮ ਹੋਵੇ ਬਾਹਰ ਜਾਣ ਦੀ ਲੋੜ ਹੀ ਨਹੀਂ ਇਹੀ ਅਪੀਲ ਕਰਦੇ ਆ ਸਰਕਾਰਾਂ ਨੂੰ